ਸਾਡੀ ਬੇਗੰਪੁਰਾ ਸਾਂਝਾ ਫਰੰਟ ਪਾਰਟੀ ਹੈ ਜੀ ਅਸੀਂ ਲੋਕਾਂ ਕੋਲ ਅਪੀਲ ਕਰਦੇ ਆਂ ਵੀ ਸਾਰੀਆਂ ਪਾਰਟੀਆਂ ਤੁਸੀਂ ਦੇਖ ਲਈਆਂ ਇੱਕ ਵਾਰੀ ਸਾਡੀ ਪਾਰਟੀ ਵੀ ਦੇਖੋ ਮੈਂ ਜਲੰਧਰ ਤੋਂ ਕੈਂਡੀਡੇਟ ਮੇਰੀ ਵਾਈਫ ਅੰਮ੍ਰਿਤ ਸਰ ਤੋਂ 13 ਦਾ 13 ਕੈਂਡੀਡੇਟ ਖੜੇ ਕੀਤੇ ਆਪਾਂ ਕੁਝ ਲੀਡਰ ਕਹਿੰਦੇ ਆ ਵੀ ਅਸੀਂ ਸਭਧਾਨ ਨੂੰ ਨਹੀਂ ਮੰਨਦੇ ਅਸੀਂ ਉਹਨਾਂ ਲੀਡਰਾਂ ਨੂੰ ਨਹੀਂ ਮੰਨਦੇ ਪ੍ਰਧਾਨ ਮੰਤਰੀ ਨਿੰਦਰ ਮੋਦੀ ਸਾਹਿਬ ਜਿਹੜੇ ਵੀ ਤੁਹਾਡੇ ਲੀਡਰ ਜਾਂ ਕੋਈ ਕਹਿ ਰਿਹਾ ਵਾ ਉਹਨੂੰ ਰੋਕੋ ਜਾਂ ਤੁਸੀਂ ਵੀ ਕਹਿ ਰਹੇ ਹੋ ਇਸ ਗੱਲ ਨੂੰ ਸਾਡੇ ਸੰਵਿਧਾਨ ਨੂੰ ਤੁਹਾਡੇ ਤੋਂ ਵੀ ਖਤਰਾ ਵਾ ਅੱਜ ਤੁਸੀਂ ਸ਼ਕਤੀਮਾਨ ਦੇ ਜਸ ਪਾ ਕੇ ਪ੍ਰਚਾਰ ਕਰ ਰਹੇ ਹੋ ਕਿਹਦੇ ਲਈ ਪ੍ਰਚਾਰ ਕਰ ਰਹੇ ਹੋ ਕਿਹੜੀ ਪਾਰਟੀ ਹੈ ਕੀ ਗੱਲ ਹੈ ਦੇਖੋ ਸਾਡੀ ਬੇਗਮਪੁਰਾ ਸਾਂਝਾ ਫਰੰਟ ਪਾਰਟੀ ਹੈ ਜੀ ਅਸੀਂ ਲੋਕਾਂ ਕੋਲ ਅਪੀਲ ਕਰਦੇ ਆਂ ਵੀ ਸਾਰੀਆਂ ਪਾਰਟੀਆਂ ਤੁਸੀਂ ਦੇਖ ਲਈਆਂ ਇੱਕ ਵਾਰੀ ਸਾਡੀ ਪਾਰਟੀ ਵੀ ਦੇਖੋ ਮੈਂ ਜਲੰਧਰ ਤੋਂ ਕੈਂਡੀਡੇਟ ਮੇਰੀ ਵਾਈਫ ਅਮਰਸਰ ਤੋਂ 13 ਦੇ 13 ਕੈਂਡੀਡੇਟ ਖੜੇ ਕੀਤੇ ਆਪਾਂ ਹੱਥ ਜੋੜ ਕੇ ਬੇਨਤੀ ਆ ਔਰ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਬੇਗਮ ਆਪਾਂ ਦੇਖੋ ਕੁਝ ਲੀਡਰ ਕਹਿੰਦੇ ਆ ਵੈਸੀ ਸੰਵਿਧਾਨ ਨੂੰ ਨਹੀਂ ਮੰਨਦੇ ਅਸੀਂ ਉਹਨਾਂ ਲੀਡਰਾਂ ਨੂੰ ਨਹੀਂ ਮੰਨਦੇ ਜਿਹੜੇ ਕਹਿੰਦੇ ਆ ਸੰਵਿਧਾਨ ਦੇ ਰੱਖਸ਼ਣ ਨੂੰ ਅਸੀਂ ਨਹੀਂ ਮੰਨਦੇ ਅਸੀਂ ਉਹਨਾਂ ਦੱਸਣਾ ਚਾਹਨੇ ਆ ਪ੍ਰਧਾਨ ਮੰਤਰੀ ਨਿੰਦਰ ਮੋਦੀ ਸਾਹਿਬ ਜਿਹੜੇ ਵੀ ਤੁਹਾਡੇ ਲੀਡਰ ਜਾਂ ਕੋਈ ਕਹਿ ਰਿਹਾ ਵਾ ਉਹਨੂੰ ਰੋਕੋ ਜਾਂ ਤੁਸੀਂ ਵੀ ਕਹਿ ਰਹੇ ਹੋ ਇਸ ਗੱਲ ਨੂੰ ਸਾਡੇ ਸੰਵਿਧਾਨ ਨੂੰ ਤੁਹਾਡੇ ਤੋਂ ਵੀ ਖਤਰਾ ਵਾ ਇਸ ਗੱਲ ਨੂੰ ਰੋਕੋ ਕਿ ਮੈਂ ਕਹਿੰਨਾ ਸਿਰਫ ਇੱਕ ਵਾਰ ਸਾਨੂੰ ਕੈਂਡੀਡੇਟ ਤੁਸੀਂ ਬਣਾ ਕੇ ਦੇਖੋ ਇਹਦੇ ਦਿਨ ਜਿੱਤਾਂਗੇ ਦੂਜੇ ਦਿਨ ਤੁਹਾਡੇ ਮੁੱਲ ਨਾਲ ਵੋਟਾਂ ਦੇ ਮੋਰਤੇ ਤੇ ਨੀਟੂ ਸ਼ਕਰਾਲਾ ਮੈਨਾਂ ਨੀ ਐਡਰੈਸ ਪਾਉਣ ਦਾ ਕੀ ਮਕਸਦ ਹੈ ਨਹੀਂ ਮੈਂ ਸਸਕਟੋਨੀ ਪਾਰਟ 2 ਫਿਲਮ ਦੇ ਵਿੱਚ ਮੈਂ ਇਦਾਂ ਦਾਈ ਆ ਜੀ ਉਹਦੇ ਵਿੱਚ ਮੈਂ ਰੋਲ ਆ ਮੇਰਾ ਉੱਤੇ ਮੰਤਰੀ ਦਾ ਰੋਲ ਆ ਮੇਰਾ ਮੈਂ ਉਹ ਇਤਰੀ ਪਾਇਆ ਇਦਾਂ ਪਾਈ ਆ ਪਹਿਲਾਂ ਕੰਮ ਕੀ ਕਰੋਗੇ ਜੇ ਜਿੱਤਾ ਮੈਂ ਦੇਖੋ ਜੀ ਮਹਿੰਗਾਈ ਬਹੁਤ ਹੈ ਨਸ਼ੇ ਦਾ ਮਾਮਲਾ ਸੜਕਾਂ ਟੁੱਟੀਆਂ ਪਈਆਂ ਬੁਰੇ ਹਾਲ ਬੰਕੇ ਦਾੜੀ ਡਰਾਈਵਰਾਂ ਉੱਤੇ ਜਿਹੜੇ ਕਾਨੂੰਨ ਲਾਗੂ ਕੀਤੇ ਗਏ ਤੱਕੇ ਨਾਲ ਉਹ ਬੰਦ ਕਰਾਵਾਂਗਾ ਕਿਸਾਨਾਂ ਤੇ ਤੱਕਾ ਹੋ ਰਿਹਾ ਜਵਾਨਾਂ ਨੂੰ ਤੱਕਔਰ ਪੰਜ ਸਾਲ ਦੀ ਨੌਕਰੀ ਕਰ ਦਿੱਤੀ ਗਈ ਹੈ ਸਰਕਾਰੀ ਬੰਦੇ ਦੀ ਪੈਨਸ਼ਨ ਬੰਦ ਹੋ ਰਹੀ ਹੈ ਕੋਈ ਬੰਦਾ ਬੋਲਣ ਵਾਲਾ ਨਹੀਂ ਮਹਿੰਗਾਈ ਲੱਕ ਤੋੜੀ ਜਾਂਦਾ ਪਿਆ ਇਹਨਾਂ ਮੰਤਰੀਆਂ ਨੂੰ ਕੋਈ ਸਾਡਾ ਪਤਾ ਨਹੀਂ ਹੁਣ ਜਦ ਬੋਟਾਂ ਆਂਦੀਆਂ ਕੋਈ ਕਹਿੰਦਾ ਮੈਂ 15 ਲੱਖ ਪਾ ਦੂੰਗਾ ਕੋਈ ਕਹਿੰਦਾ 15000 ਪਾ ਦੂੰਗਾ ਕੋਈ 1 ਲੱਖ ਰੁਪਏ ਕਹਿੰਦਾ ਵਾ ਇਹ ਸਭ ਝੂਠੇ ਵਾਦੇ ਜਨਤਾ ਨਾਲ ਕੀਤੇ ਜਾ ਰਹੇ ਆ ਮੈਂ ਤੁਹਾਡਾ ਭਰਾ ਤੁਹਾਨੂੰ ਸੱਚਾਈ ਦੱਸਣਾ ਹੈ ਤੁਹਾਡੇ ਹੱਥ ਜੋੜ ਕੇ ਅਪੀਲ ਕਰਦਾ ਹਾਂ ਇੱਕ ਇੱਕ ਬੋਟ ਮੇਰੀ ਚੋਰੀ ਪਾ ਕੇ ਮੇਰੀ ਵਾਈਫ ਨੂੰ ਤੇ ਮੈਨੂੰ ਕਾਮਯਾਬ ਕਰ ਜੋ ਉਹਨੇ ਕਰਾ ਲਿਆ ਵੱਡਾ ਨਹੀਂ ਹੁੰਦਾ ਫਾਇਦਾ ਮਿਲਿਆ ਤੁਸੀਂ ਇਲੈਕਸ਼ਨਸ ਖੜੇ ਹੋ ਹਾਂਜੀ ਸਾਨੂੰ ਅੰਮ੍ਰਿਤਸਰ ਦੇ ਵਿੱਚ ਪਿਆਰ ਵੀ ਬੜਾ ਮਿਲੂਗਾ ਤੇ ਸਾਨੂੰ ਵੱਧ ਤੋਂ ਵੱਧ ਵੋਟ ਪਈਗੀ ਸਾਨੂੰ ਸਿਰਫ ਬਾਦ ਦਦ ਨਾ ਲਿਖਿਆ ਨਾ ਕਿਰਾਓ ਅਸੀਂ ਸਿਰਫ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਸਾਡੋ ਵੱਧ ਤੋਂ ਵੱਧ ਪਿਆਰ ਦਿਓ ਸਾਨੂੰ ਵੱਧ ਜਵਾਬ ਤੋਂ ਵੋਟ ਪਾਓ